ਹਾਂਜੀ, welcome back on our YouTube channel Fateh Vlog. ਤੇ ਅੱਜ ਦਾ ਜਿਹੜਾ ਵਲੌਗ ਹੈਗਾ, ਇਹ ਵੈਸੇ ਸਪੈਸ਼ਲੀ ਨਹੀਂ ਬਣਾਇਆ ਗਿਆ ਸੀਗਾ। ਅਸੀਂ ਮਤਲਬ ਅੱਗੇ ਦੀ ਯਾਤਰਾ ਲਈ ਚੱਲੇ ਸੀਗੇ, ਪਰ ਰਸਤੇ ਦੇ ਵਿੱਚ ਹੋਲੇ ਮਹੱਲੇ ਦਾ ਜਿਹੜਾ ਦ੍ਰਿਸ਼ ਦੇਖਿਆ, ਉਹਨੂੰ ਦੇਖ ਕੇ ਰਿਹਾ ਨਹੀਂ ਗਿਆ। ਸੋ ਵਲੌਗ ਬਣਾਉਣ 'ਤੇ ਅਸੀਂ ਮਤਲਬ ਉਹ ਹੋ ਗਏ, ਮਜਬੂਰ ਹੋ ਗਏ। ਸੋ ਅੱਜ ਆਪਾਂ ਗੱਲ ਕਰਾਂਗੇ ਹੋਲੇ ਮਹੱਲੇ ਦੀ। ਅਸੀਂ ਮਤਲਬ ਹੋਲੀ ਤੋਂ ਵੀ ਇੱਕ ਦਿਨ ਪਹਿਲਾਂ ਨਿਕਲੇ ਸੀ ਯਾਤਰਾ 'ਤੇ, ਅਤੇ ਰਸਤੇ ਦੇ ਵਿੱਚ ਤੁਸੀਂ ਦੇਖ ਲਓ ਕਿ ਇੱਕ ਦੋ ਦਿਨ ਪਹਿਲਾਂ ਹੀ ਜਿਹੜਾ ਉਤਸ਼ਾਹ ਦੇਖਿਆ ਜਾ ਰਿਹਾ ਹੋਲੇ ਮਹੱਲੇ ਦਾ। ਅਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੇਸਗੜ੍ਹ ਅਤੇ ਅਨੰਦਪੁਰ ਸਾਹਿਬ ਦੇ ਵਿੱਚ ਸਭ ਤੋਂ ਜ਼ਿਆਦਾ ਉਤਸ਼ਾਹ ਦੇਖਿਆ ਜਾਂਦਾ ਗਾ, ਕਿਉਂਕਿ ਇੱਥੇ ਜਿਹੜੀ ਕੌਮੀ ਫੌਜਾਂ ਨੇਗੀਆਂ, ਮਤਲਬ ਸਿੱਖ ਕੌਮ ਨੂੰ ਇਕੱਤਰਿਤ ਕਰਨ ਦੇ ਲਈ ਇਹ ਜਿਹੜਾ ਤਿਉਹਾਰ ਹੈਗਾ ਮਨਾਇਆ ਜਾਂਦਾ ਗਾ, ਹੈ ਨਾ। ਅਤੇ ਇਹ ਪਹਿਲਾਂ ਤਾਂ ਤੁਹਾਨੂੰ ਪਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਲਾਇਆ ਸੀਗਾ, ਇਹ ਇਹ ਜਿਹੜੀ ਰੀਤ ਚਲਾਈ ਸੀਗੀ। ਇਹ ਸਿਰਫ ਆਪਣੀ ਫੌਜ ਦੇ ਵਿੱਚ ਉਤਸ਼ਾਹ ਭਰਨ ਦੇ ਲਈ ਇਹ ਜਿਹੜਾ Hola ਮਹੱਲਾ ਸੀਗਾ ਮਨਾਇਆ ਜਾਂਦਾ ਸੀਗਾ, ਹੈ ਨਾ। ਅਤੇ ਹੁਣ ਅਸੀਂ ਇਸ ਦੇ ਸ਼ਬਦੀ ਅਰਥਾਂ 'ਤੇ ਜਾਵਾਂਗੇ। ਹੋਲੇ ਦਾ ਅਰਥ ਹੁੰਦਾ ਗਾ, ਹੋਲੇ ਮਹੱਲੇ ਦਾ ਮਤਲਬ ਅਰਥ ਇਹ ਹੁੰਦਾ ਗਾ, ਅਰਬੀ ਭਾਸ਼ਾ ਦੇ ਵਿੱਚ ਹੋਲੇ ਦਾ ਮੀਨਿੰਗ ਇਹ ਹੈਗਾ ਹੋਲ। ਉਹਦਾ ਮਤਲਬ ਇਹ ਆ ਕਿ ਭਲੇ ਕੰਮਾਂ ਦੇ ਲਈ ਜੂਝਣਾ, ਤਲਵਾਰਾਂ 'ਤੇ ਨੱਚ ਜਾਣਾ ਅਤੇ ਮਤਲਬ ਕਾਫੀ ਉਤਸ਼ਾਹ ਭਰਨਾ, ਹੈ ਨਾ, ਇੱਕ ਤਰ੍ਹਾਂ ਦੇ ਨਾਲ ਇਹ ਚੀਜ਼ ਦਾ ਸੀਗਾ। ਅਤੇ ਮਹੱਲੇ ਦਾ ਮਤਲਬ ਹੁੰਦਾ ਕਿ ਜਿਸ ਮਹੱਲੇ ਦੇ ਵਿੱਚ ਤੁਸੀਂ ਵਿਜੇ ਕਰ ਚੁੱਕੇ ਹੋ, ਜਿੱਤ ਕਰ ਚੁੱਕੇ ਚੁੱਕੇ ਹੋਗੇ, ਉੱਥੇ ਠਹਿਰਨਾ, ਹੈ ਨਾ। ਅਤੇ ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੋ ਦਲ ਬਣਾਏ ਸੀਗੇ ਅਤੇ ਉਹ ਦਲਾਂ ਦੇ ਵਿੱਚ ਆਪਸੀ ਜਿਹੜਾ ਯੁੱਧ ਸੀਗਾ ਉਹ ਕਰਵਾਇਆ ਗਿਆ ਸੀ। ਮਤਲਬ ਕਿ ਇੱਕ ਜਿਵੇਂ ਆਪਾਂ ਕਹਿੰਦੇ ਨਾਟਕੀ ਤੌਰ 'ਤੇ ਕੀਤਾ ਗਿਆ ਸੀਗਾ, ਪਰ ਇਹਦਾ ਮੀਨਿੰਗ ਇਹ ਸੀਗਾ ਕਿ ਉਹਨਾਂ ਦੇ ਵਿੱਚ ਉਤਸ਼ਾਹ ਭਰਨਾ, ਹੈ ਨਾ। ਅਤੇ ਇਹਦਾ ਇੱਕ ਮੀਨਿੰਗ ਹੋਰ ਵੀ ਨਿਕਲਦਾ ਕਿ ਇਹ ਮਤਲਬ ਕਿ ਆਪਾਂ ਜੇ ਦੇਖਿਆ ਜਾਏ ਦੇਖਿਆ ਜਾਵੇ ਕਿ Hola ਮਹੱਲਾ, ਹੈ ਨਾ, ਹੋਲਾ ਮਤਲਬ ਕਿ ਹੋਲੀ ਦੇ ਤਿਉਹਾਰ ਨੂੰ ਇੱਕ ਵੱਡੇ ਪੱਧਰ ਦੇ ਉੱਪਰ ਮੁਹੱਲੇ ਦੇ ਵਿੱਚ ਕੱਢਣਾ, ਹੈ ਨਾ। ਅਤੇ ਤੁਸੀਂ ਦੇਖ ਰਹੇ ਹੋ ਕਿਵੇਂ ਜਿਹੜੀ ਸਿੱਖ ਕੌਮ ਆ ਇਕੱਠੀ ਹੋ ਰਹੀ ਹੈ, ਇਕੱਤਰਿਤ ਹੋ ਕੇ ਇਸ ਤਿਉਹਾਰ ਨੂੰ ਮਨਾ ਰਹੀ ਹੈਗੀ, ਹੈ ਨਾ। ਸਾਰੇ ਜਿੰਨੀ ਵੀ ਸਿੱਖ ਕੌਮ ਆ ਉਹ ਸਾਰੀ ਇਕੱਠੀ ਹੁੰਦੀ ਹੈਗੀ, ਇੱਕ ਇਕੱਠ ਦਿਖਾਉਣ ਦਾ ਵੀ ਜਿਹੜਾ ਹੁੰਦਾ ਗਾ, ਹੈ ਨਾ, ਮੌਕਾ ਮਿਲ ਜਾਂਦਾ ਗਾ। ਸੋ ਮੈਨੂੰ ਬਹੁਤ ਹੀ ਵਧੀਆ ਲੱਗਾ ਹੋਲੇ ਮਹੱਲੇ ਦਾ ਜਿਹੜਾ ਇਹ ਵਲੋਗ ਸੀਗਾ। ਬੇਸ਼ੱਕ ਛੋਟਾ ਸੀਗਾ, ਪਰ ਇਹਦੇ ਵਿੱਚ ਜ਼ਿਆਦਾ ਇਹ ਸੀਗਾ ਕਿ ਗੱਤਕੇ ਦੇ ਜੋਹਰ ਜਿਹੜੇ ਸੀਗੇ ਉਹ ਅਸੀਂ ਤੁਹਾਨੂੰ ਨਹੀਂ ਦਿਖਾ ਪਾਵਾਂਗੇ, ਕਿਉਂਕਿ ਉਹ ਸਾਨੂੰ ਵੀ ਦੇਖਣ ਨੂੰ ਨਹੀਂ ਮਿਲੇ ਹੈਗੇ, ਹੈ ਨਾ। ਅਤੇ ਇਹ ਸਿਰਫ ਇੱਕ ਮੈਂ ਮੈਨੂੰ ਇਹ ਮਨ 'ਚ ਆਇਆ ਕਿ ਇਹ ਹੋਲੇ ਮਹੱਲੇ ਦਾ ਵਲੋਗ ਕਿਉਂ ਨਾ ਲਿਆ ਲਿਆਂਦਾ ਜਾਵੇ, ਹੈ ਨਾ। ਪਰ ਜਿਹੜਾ ਹੋਲੇ ਮਹੱਲੇ ਦਾ ਤਿਉਹਾਰ ਹੈਗਾ ਉਹ ਅੱਜ ਹੈਗਾ, ਅਤੇ ਪਰ ਅੱਜ ਉੱਥੇ ਰਸ਼ ਬਹੁਤ ਸੀਗਾ। ਕਹਿੰਦੇ ਨੇ ਕਿ ਰਸ਼ ਦੇ ਵਿੱਚ ਔਖਾ ਹੋ ਜਾਂਦਾ ਹੈ ਨਾ ਬੱਚੇ ਦੇ ਨਾਲ, ਸੋ ਇਸ ਕਰਕੇ ਆਪਾਂ ਗਏ ਨਹੀਂ, ਅੱਜ ਨਹੀਂ ਹੈਗੇ। ਕੱਲ੍ਹ ਦੀ ਇਹ ਜਿਹੜੀ ਵੀਡੀਓ ਹੈਗੀ ਬਣਾਈ ਗਈ ਹੈਗੀ, ਸਿਰਫ ਇਹ ਤੁਹਾਨੂੰ ਦਿਖਾਉਣ ਦੇ ਲਈ, ਹੈ ਨਾ, ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਾ, ਕੋਸ਼ਿਸ਼ ਕੀਤੀ ਹੈਗੀ, ਸ਼ਾਇਦ ਇਹਦੇ ਵਿੱਚ ਅਸੀਂ ਕਾਮਯਾਬ ਹੋਈਏ। ਕਿਉਂਕਿ ਅਗਰ ਤੁਸੀਂ ਦੇਖਦੇ ਹੋ, ਹੈ ਨਾ, ਤਾਂ ਪਲੀਜ਼ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ Fateh ਜ਼ਰੂਰ ਲਿਖਣਾ। ਅਤੇ ਜਿਹੜੇ ਵਲੋਗ ਦੇ ਉੱਪਰ ਨਵੇਂ ਨੇਗੇ, ਹੈ ਨਾ, ਪਹਿਲੀ ਵਾਰੀ ਵਲੋਗ ਨੂੰ ਦੇਖ ਰਹੇ ਨੇ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਲਾਈਕ ਦਾ ਬਟਨ ਦਬਾਉਣਾ ਵੀ ਨਾ ਭੁੱਲਿਓ।
ਅਤੇ ਇਹ ਜਿਹੜਾ ਬਹੁਤ ਹੀ ਮਤਲਬ ਮੈਨੂੰ ਉਤਸ਼ਾਹਪੂਰਵਕ ਜਿਹੜਾ ਤਿਉਹਾਰ ਲੱਗਿਆ ਗਾ, ਹੈ ਨਾ। ਇੱਕ ਖਾਸ ਜਿਹੜੀ ਆਪਾਂ ਓਕੇਜ਼ਨ 'ਤੇ ਕਹਿ ਦਿੰਦੇ ਹਾਂ ਕਿ ਇੱਕ ਨਵਾਂ ਸੈਲੀਬ੍ਰੇਸ਼ਨ ਦੇਖਣ ਨੂੰ ਮਿਲਿਆ ਗਾ, ਹੈ ਨਾ। ਪਹਿਲੀ ਵਾਰੀ ਮੈਂ ਐਵੇਂ ਦਾ ਵਲੋਗ ਬਣਾਇਆ ਗਾ ਜਿਹੜਾ ਇੱਕ ਮਤਲਬ ਅਲੱਗ ਜਿਹੇ ਤਰੀਕੇ ਦਾ ਆ ਗਿਆ, ਜਿਹਦੇ ਵਿੱਚ ਹਿਸਟਰੀ ਦੇ ਨਾਲ ਕੋਈ ਤਾਲੁਕ ਨਹੀਂ ਹੈਗਾ, ਮਤਲਬ ਕਿ ਨਹੀਂ ਤਾਂ ਮੈਂ ਜ਼ਿਆਦਾਤਰ ਹਿਸਟਰੀ ਦੇ ਉੱਤੇ ਬੋਲਦੀ ਹੁੰਦੀ ਹੈਗੀ, ਪਰ ਹੋਲੇ ਮਹੱਲੇ ਦਾ ਇਵੇਂ ਦਾ ਸੀਗਾ ਕਿ ਮਤਲਬ ਦੇਖ ਕੇ ਹੀ ਮਨ ਕਰਿਆ ਕਿ ਹਾਂਜੀ, ਇਹਦੇ ਉੱਤੇ ਬਲੌਗ ਬਣਾਇਆ ਜਾਵੇ। ਅਤੇ ਇਹ ਅਸੀਂ ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਕਿ ਕਿਵੇਂ ਦਾ ਲੱਗਿਆ ਬਲੌਗ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਅਤੇ ਬਾਕੀ ਇੰਜੋਏ ਕਰੋ, ਠੀਕ ਹੈ ਜੀ।
ਨਹੀਂ ਨਾ ਹੋਣੀਆਂ ਅੱਗੇ ਤਿੰਨ ਚਾਰ ਪਈਆਂ ਉਹ ਤੇ।
ਦਿਖਾਤਾ।